ਹੁੰਦਾ ਹੁੰਦਾ ਵੀਡੀਓ ਬਣਾਇਆ ਯਾਰ ਇਹਦੀ ਹਾਂ ਹੋ ਗਿਆ ਗੱਡੀ ਦੀ ਚਾਬੀ ਮਰਦੂਦ ਦੋਰੀ ਉੱਥੇ ਕੌਣ ਦਾ ਦੂਵੇ ਲਾ ਕੇ ਆਇਆ ਦੋਰੀ ਗੱਡੀ ਦੋਰੀ ਬਜੇ ਮਾਰੂ ਜਾ ਤੂੰ ਗੱਲ ਪਾਵੇ ਇੱਕ ਤੀਰ ਤੋਂ ਲੈਣਾ ਕੀ ਹੋਈ ਉਹ ਕੁੜੀ ਦਾ ਪੇਪਰ ਆ ਬਾਹਰ ਮੀ ਦਾ ਬਾਬਾ ਵਿੱਚ ਬੈਠਾ ਰੇ ਵਿੱਚ ਬੈਠਾ ਰੇ ਮੇਲਾ ਬਾਹਰ ਉਤਰੀ ਚਲਣ ਕਰੂਗਾ ਬੀਹੋਂ ਮਦਦ ਬਸ ਹੋਇਆ 500 ਹੋਇਆ 500 ਹੋਇਆ 500 ਹੋਇਆ 500 ਹੋਇਆ ਗਿਆਨੇ ਗਿਆਨੇ ਕਿੰਨਾ ਜੋ ਆ ਕੇ ਮਾਰਦਾ ਤੂੰ ਚੱਕਾ ਫੜਾ ਉਹਦਾ ਮੁੱਠੀ ਚਲ ਗਿਆ ਆਪਾਂ 15 20 ਦਿਨਾਂ ਦਾ ਮੈਂ ਸਾਰੀ ਤੇੜ ਮਾਰਨੀ ਮਾਰੀ ਡੇਗਲੇ ਨੇ ਪੱਗ ਪਗਵਾਨੀਆਂ ਤੇਰੀ ਵੀ ਕੁਝ ਰੋਏਗਾ ਸਹੀ ਜਾਂਦਾ ਬੰਦਾ ਹੋ ਜਾਣਾ ਕੀ ਤੇਰੀ ਗਾਲ ਗੋਲ ਮੈਂ ਕਹਦਾ ਤੂੰ ਪੀਤੀ ਫਿਰਦਾ ਇੱਕ ਗਾਲਾਂ ਕੱਢਦਾ ਤੂੰ ਦੱਸ ਚੰਗਾ ਸਿਆਣਾ ਬਹਿਣਾ ਥੋੜਾ ਕਿਹੜੇ ਸਕੂਲ ਦੀ ਗੱਡੀ ਆਏ ਥੱਲੇ ਆ ਜਾਏ ਕਿਹੜੇ ਸਕੂਲ ਦੀ ਗੱਡੀ ਆ ਕੇ ਉਹ ਨਾਲ ਦਾ ਹੀ ਹੁਣਾ ਆ ਜਾ ਫੇਰ ਕਿੱਥੇ ਲੈ ਜੂਗਾ ਚਾਬੀ ਕਿਦੀ ਲਈ ਜਾਣਾ ਚਾਬੀ ਕੀ ਤੇ ਲੈ ਲਈ ਇਹ ਚਾਬੀ ਤਾਂ ਵੈਚੀ ਲੱਗੀ ਸੀ ਨਾ ਨਹੀਂ ਨਹੀਂ ਉਹ ਮੋਟਰਸਾਈਕਲ ਦੀ ਚਾਬੀ ਕਿਨਾ ਪੇਪਰ ਪਹੁੰਚ ਜਾਣਾ ਹੈਗਾ ਬੇਟੀ ਨੇ 12ਵੀਂ ਕਲਾਸ ਚ ਪੜਦੀ ਆ ਬੇਟੀ ਤੇ ਇਹ ਡਰਾਈਵਰ ਆਇਆ ਕਿਨਾ ਉਦੋਂ ਕਿਨਾ ਇਹਦੀ ਮਮਾ ਚੜਾ ਕੇ ਗਈ ਆ ਉਦੋਂ ਬਾਅਦ ਕਿਨਾਂ ਜਦੋਂ ਲੈ ਕੇ ਗਿਆ ਤੇ ਬੇਟੀ ਦਾ ਰੋਂਦੀ ਦਾ ਫੋਨ ਆਇਆ ਵਾ ਵੀ ਪਾਪਾ ਕਿਨਾਂ ਡਰਾਈਵਰ ਦੀ दारू ਪੀਤੀ ਹੋਈ ਆ ਇਹਨੇ ਦੋ ਵਰੀ ਫੈਨ ਬਚਾਈ ਆ ਪਲਟਾ ਦੇਣੀ ਸੀਗੀ ਮੈਂ ਕਿਹਾ ਤੂੰ ਪਤਾ ਕਿੱਥੇ ਆ ਇਹਦਾ ਫੋਨ ਮੁੜ ਕੇ ਕੱਟਿਆ ਗਿਆ ਮੁੜ ਕੇ ਫਿਰ ਮੈਂ ਫੋਨ ਲਾਇਆ ਬਿਜੀ ਆ ਜਾਂਦਾ ਸੀਗਾ ਮੁੜ ਕੇ ਮੈਂ ਇਹਨੂੰ ਕਿਹਾ ਫਿਰ ਫੋਨ ਲਾਇਆ ਇਹਨੇ ਮੈਨੂੰ ਦੱਸਿਆ ਮੈਂ ਚਾਰਜ ਕੋਲੇ ਪਤਾ ਕਿਨਾ ਖੜੀ ਆ ਡੈਡੀ ਵੀ ਇੱਥੇ ਆ ਜਾ ਤੂੰ ਜੀ ਜਦੋਂ ਮੈਂ ਕਿਹਾ ਜੀ ਇੱਥੇ ਕਾਠ ਬਹੁਤ ਸੀਗਾ ਡਰਾਈਵਰ ਦੀ ਦਾਰੂ ਬਹੁਤ ਪੀਤੀ ਸੀਗੇ ਲੌਂਕੀ ਜਾਂਦੇ ਬੇਟੀ ਸਾਡੀ ਕਬਰਾਈ ਹੋਈ ਸੀ ਕੰਬੀ ਜਾਂਦੀ ਸੀਗੀ ਇਹਨੂੰ ਮੈਂ ਫੜ ਕੇ ਲਾਇਆ ਡਰਾਈਵਰ ਕਿਨਾ ਬਹੁਤ ਹਾਲਾਤ ਬੜੇ ਮੜੇ ਸੀਗੇ ਉਹਦੇ ਵੀ ਬਹੁਤ ਦਾਰੂ ਪੀਤੀ ਹੋਈ ਸੀਗੀ ਇਹ ਚੰਗਾ ਲੈ ਕੇ ਗਿਆ ਇਹਨੇ ਸਾਨੂੰ ਪਤਾ ਤਾਂ ਇਹ ਤੋੜਨੇ ਨਹੀਂ ਸੀਗਾ ਬੱਚੇ ਨੂੰ ਇਹਦੇ ਮੰਮਾ ਚੜਾ ਕੇ ਗਈ ਐ ਨੂੰ ਤੌਥ ਕਰਕੇ ਕਿ ਨਾ ਨੂੰ ਫੋਨ ਲਾਇਆ ਵੀ ਅਸੀਂ ਚਲੇ ਗਏ। ਉਦੋਂ ਬਾਅਦ ਮੈਂ ਬੇਟੇ ਨੂੰ ਸਕੂਲ ਛੱਡਣ ਚਲਾ ਗਿਆ ਮੁੜ ਕੇ ਜੇ ਇਹਦਾ ਵੈਨ ਦਾ ਮਾਲਕਾ ਪਾਣੀ ਕੌਣ ਆ ਕੀ ਨਹੀਂ ਉਦੋਂ ਬਾਅਦ ਚਾਬੀ ਮੇਰੇ ਕੋਲੇ ਆ ਮੈਨੂੰ ਤੋਂ ਮੰਨਦੇ ਸੀਗੇ ਚਾਬੀ ਦੇ ਦੇ। ਮੈਂ ਕਹਿੰਨੇ ਮੈਂ ਬੇਟੇ ਨੂੰ ਛੱਡਾ ਵੀ ਆਣ ਕੇ ਕਿ ਨਾ ਮੈਂ ਵੈਨ ਛੇੜ ਹੋਣਾ ਤੋਂ ਹੀ ਲੈ ਕੇ ਨਾ ਜਾਇਓ। ਉਦੋਂ ਬਾਅਦ ਇਹ ਕਿ ਨਾ ਲੈ ਕੇ ਵੈਨ ਭਿਜਾ ਕੇ ਲੈ ਕੇ ਭਤੀਜਾ ਸੀ ਸਾਡਾ ਕੋਲੇ ਖੜਾ ਮੈਂ ਉਹਨੂੰ ਕਹਿ ਗਿਆ ਵੀ ਚਾਬੀ ਮੇਰੇ ਕੋਲੇ ਆ ਵੀ ਗੱਡੀ ਨਾ ਜਾਂ ਤਈ। ਉਹਨੂੰ ਧੱਕੇ ਧੱਕੇ ਮਾਰ ਕੇ ਇਹ ਗੱਡੀ ਭਿਜਾ ਕੇ ਲੈ ਗਏ ਜੀ। ਇਹ ਤਾਂ ਕਹੀ ਜਾਂਦੇ ਵੀ ਸਕੂਲੇ ਅਸੀਂ ਛੱਡ ਗਏ ਆ ਬੱਚੇ ਸਕੂਲੇ ਕੋਈ ਨਹੀਂ ਸੀ ਮੈਂ ਗਿਆ ਸੀ ਭਣਾ ਕੈਮਰਾ ਚੈੱਕ ਕਰਨ ਨੂੰ ਤੁਸੀਂ ਅੱਜ ਤਾਂ ਇਹ ਚਾਹੁੰਦੇ ਆ ਵੀ ਇਹ ਜਿਹੜੀਆਂ ਵੈਨਾਂ ਵਾਲੇ ਆ ਚ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਦੇਖੋ ਜੋ ਬੱਚਾ ਹਜੇ ਕੱਲਾ ਸੀ ਨੇ ਜਾਣਗੇ ਨੌਜਵਾਨ ਬੇਟੀ ਆ ਕਾ ਉਹਨੂੰ ਨਿੱਕੀ ਗੱਲ ਹੁੰਦੇ ਕੌਣ ਜ਼ਿੰਮੇਵਾਰ ਸੀਗਾ ਮਾਮਲਾ ਜਦੋਂ ਸਾਡੇ ਧਿਆਨ 'ਚ ਆਇਆ ਅਸੀਂ ਉਹ ਡਰਾਈਵਰ ਨੂੰ ਫੜ ਕੇ ਸਿਟੀ ਥਾਣੇ ਹਵਾਲੇ ਕਰਤਾ ਹੈ ਸਿਟੀ ਵਾਲੇ ਕਾਰਵਾਈ ਕਰ ਰਹੇ ਆ ਔਰ ਮੇਰੀ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਅਪੀਲ ਹੈ ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਸਕੂਲੀ ਵੈਨਾਂ 'ਚ ਜਾਂਦੇ ਆ ਜੀ ਉਹ ਜਦੋਂ ਵੀ ਬੱਚੇ ਨੂੰ ਸਕੂਲੀ ਵੈਂ ਤੇ ਚੜਾਉਦੇ ਆ ਉਹ ਡਰਾਈਵਰ ਦਾ ਹਾਫ ਭਾਅ ਜੂਰ ਦੇਖਿਆ ਕਰਨ ਅਗਰ ਕੋਈ ਇਹੋ ਜਿਹਾ ਡਰਾਈਵਰ ਤੁਹਾਡੀ ਨਿਗਾਹ ਚ ਆਉਂਦਾ ਜਿਹੜਾ ਕੋਈ ਨਸ਼ਾ ਕੀਤਾ ਤੇ ਤਰੰਤ ਸਾਡੀ ਟ੍ਰੈਫਿਕ ਪੁਲਿਸ ਨੂੰ ਸੂਚਿਤ ਕਰੋ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਿਉਂਕਿ ਕਿਸੇ ਵੀ ਕੀਮਤ ਤੇ ਅਸੀਂ ਬੱਚਿਆਂ ਦੀ ਜ਼ਿੰਦਗੀ ਨਾਲ ਖਲਵਾੜ ਨਹੀਂ ਕਰ ਸਕਦੇ ਔਰ ਕਿਸੇ ਵੀ ਕੀਮਤ ਤੇ ਇਹੋ ਜਿਹਾ ਡਰਾਈਵਰ ਨੂੰ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ ਜਿਹੜਾ ਨਸ਼ੇ ਕਰਦਾ ਹੈ ਕਿਉਂਕਿ ਬੱਚਿਆਂ ਦਾ ਆਪ ਵੇਖੋ ਬਹੁਤ ਜ਼ਰੂਰੀ ਹੈ ਸਭ ਤੋਂ ਪਹਿਲਾਂ ਬੱਚੇ ਨੇ ਜੀ ਬਾਅਦ ਵਿੱਚ ਸਾਰੇ ਕੰਮ ਨੇ